ਅੱਜ ਤੇਰੇ ਕੈਮਰੇ ਤੇ ਬਹਿ ਕੇ ਕਹਿਣਾ ਮੈਂ ਬਈ ਜੋ ਵੀ ਬੰਦਾ ਮੋਡੀਫਿਕੇਸ਼ਨ ਕਰਦਾ, ਟੋਟਲ ਗਲਤ ਆ, ਕਰ ਨਹੀਂ ਸਕਦਾ।
ਕਰ ਨਹੀਂ ਸਕਦਾ।
ਮੋਡੀਫਿਕੇਸ਼ਨ ਕੋਈ ਕਰ ਨਹੀਂ ਸਕਦਾ। ਮੈਂ ਤੈਨੂੰ ਸ਼ਰਤ ਲਾ ਕੇ ਇਹ ਗੱਲ ਕਹਿ ਦਿੰਦਾ। ਆਪਣੇ ਪੰਜਾਬ ਦੇ ਵਿੱਚ ਵੀ ਕਈ ਜ਼ਿਲ੍ਹੇ ਇਹੋ ਜਿਹੀਆਂ ਥਾਵਾਂ ਜਿੱਥੇ ਆਪਾਂ ਚੌੜੇ ਟਾਇਰ ਲਾਏ ਇਹੋ ਜਿਹੀਆਂ ਗੱਡੀਆਂ ਨਹੀਂ ਲਿਜਾ ਸਕਦੇ, ਉਹ ਫੜ ਲੈਂਦੇ ਆ।
ਵੈਸੇ ਹੁਣ ਤਾਂ ਇਹਨਾਂ ਨੇ ਸਾਰੇ ਹੀ ਕਰਤਾ ਹੁਣ ਤਾਂ।
ਠੀਕ ਆ ਕਿ ਨਾ?
ਹਾਂਜੀ ਹਾਂ।
ਕਰਤਾ ਕਿ ਨਾ? ਤੇ ਇਹ ਜਿਹੜੇ ਮੋਡੀਫਿਕੇਸ਼ਨ ਕਰਦੇ ਆ, ਮੈਂ ਨਾ ਤਾਂ ਮੋਡੀਫਿਕੇਸ਼ਨ ਦੇ ਹੱਕ 'ਚ ਆ, ਨਾ ਮੈਂ ਵਿਰੋਧ 'ਚ ਆ।
ਵਿਰੋਧ ਚ ਆ।
ਮੈਂ ਇਹ ਆ ਵੀ ਭਾਈ ਜੇ ਤੁਸੀਂ ਕਰਦੇ ਆ ਤਾਂ ਤੁਸੀਂ ਰੌਲਾ ਨਾ ਪਾਓ, ਠੀਕ ਆ? ਉਹ 'ਚ ਮਾਰਿਆ ਜ਼ਿਮੀਂਦਾਰ ਜਾਣਾ।
ਬਿਲਕੁਲ ਬਿਲਕੁਲ।
ਜਿਹੜੇ ਮੋਡੀਫਿਕੇਸ਼ਨ ਵਾਲੇ ਜੇ ਘਰੋਂ ਨਾ ਫੜ ਲੈਣਾ ਆ ਕੇ, ਕਿਉਂਕਿ ਆਪਾਂ ਤਾਂ ਖੇਤ 'ਚ ਹੀ ਚਲਾਉਣੇ ਆ, ਘਰੇ ਖੜੀ ਗੱਡੀ ਦਾ ਤਾਂ ਨਹੀਂ ਆਪਣੇ ਟਾਇਰ ਲਾਹੁੰਦੇ ਉਹ ਜਦੋਂ ਰੋਡ ਤੇ ਚਲਾਉਣੇ ਆ, ਕਿਉਂਕਿ ਉਹ ਕਹਿੰਦੇ ਵੀ ਇਹ ਨਿਯਮ ਆ, ਨਿਯਮਾਂ 'ਚ ਰਹਿਣਾ ਪੈਂਦਾ।
ਬਿਲਕੁਲ। ਨਾ। ਹਾਂ। ਹੂੰ
ਜਦੋਂ ਆਪਾਂ ਵਾਹਣ 'ਚ tractor ਚਲਾਵਾਂਗੇ ਤੇ ਉਹ ਆਪਾਂ ਨੂੰ ਇਸ ਚੀਜ਼ ਦੇ ਉੱਤੇ ਕੋਈ ਕੱਲ੍ਹ ਨੂੰ ਹੋ ਸਕਦਾ ਕੋਈ ਇਹੋ ਜਿਹਾ ਯੰਤਰ ਹੀ ਬਣ ਜੇ ਜਿਹੜਾ ਸਲਾਂਸਰ ਮੂਹਰੇ ਲੱਗ ਕੇ ਦੱਸੇ ਵੀ ਤੁਹਾਡਾ tractor ਕਿੰਨੀਆਂ ਜ਼ਹਿਰੀਲੀਆਂ ਗੈਸਾਂ ਕੱਢ ਰਿਹਾ ਵਾ, ਠੀਕ ਆ?
ਹੂੰ ਹੂੰ ਹੂੰ।
ਤੇ ਉਹ ਆ ਕੇ ਚੈੱਕ ਕਰਨ ਤੇ ਉਦੋਂ ਇਹ ਮੋਡੀਫਿਕੇਸ਼ਨ ਵਾਲੇ ਮਰਾਉਣਗੇ, ਮੈਂ ਸ਼ਰਤ ਲਾ ਕੇ ਕਹਿੰਦਾ ਇਹ 'ਚ।
ਮਰਾਉਣਗੇ। ਬਿਲਕੁਲ ਬਾਈ, ਬਿਲਕੁਲ ਬਿਲਕੁਲ ਸਹੀ ਗੱਲ ਆ।
ਤੇ ਇਹ ਇੱਕ ਗੱਲ ਹੋਰ ਵੀ ਆ, ਤੇ ਇਹਨਾਂ ਤੋਂ ਨਾ ਪੂਰੇ ਤਰ੍ਹਾਂ ਵੀ ਉਦੋਂ ਐਕਸਪਲੇਨ ਵੀ ਨਹੀਂ ਕੀਤਾ ਜਾਣਾ, ਸਿਰਫ ਇਹਨਾਂ ਕੋਲੇ ਬਹਾਨਾ ਕੀ ਹੋਊ ਜੀ, ਸਾਨੂੰ ਤਾਂ ਜ਼ਿਮੀਂਦਾਰ ਕਹਿੰਦਾ ਸਾਡਾ ਖਰਚਾ ਘਟੇ।
ਹੂੰ ਹੂੰ।
ਤੇ ਫਿਰ ਜ਼ਿਮੀਂਦਾਰ ਨੂੰ ਤੁਸੀਂ ਐਂ ਕਹਿੰਦੇ ਵੀ ਘੱਟ ਖਰਚੇ ਵਾਲਾ ਲੈਣਾ ਤਾਂ ਲੈ ਹੀ ਉਹ ਲੈ ਲੈ, ਉਹੇ ਜਿਹਾ ਲੈ ਲਾ।
ਉਹ ਲੈ ਲਵੇ, ਸਹੀ ਸਹੀ ਗੱਲ ਆ ਬਾਈ, ਬਿਲਕੁਲ। ਕੋਈ ਵੀ tractor ਯਾਰ ਜ਼ੋਰ ਅੰਨਾ ਲਾਉਂਦਾ। ਹੁਣ ਆਹ tractor ਬਾਰੇ ਆਪਾਂ ਥੋੜੇ ਬਾਅਦ ਗੱਲ ਕਰਾਂਗੇ tractor ਬਾਰੇ, ਦੇਖਣ ਨੂੰ ਫੋਰਡ ਆ।
ਇਹ ਬਾਈ 2 ਲੱਖ ਰੁਪਈਏ 'ਚ ਇਹ ਘੱਟੋ ਘੱਟ ਨਹੀਂ ਤਾਂ 7 ਲੱਖ ਤੇ 7 ਲੱਖ ਵਾਲੇ ਦੀ ਢੂਈ ਭਾਂਦਾ।
ਹਾਂ।
ਸਾਡੇ ਪਿੰਡੋਂ ਆ, ਸਾਡੇ ਆਪਣੇ ਸੱਜਣ ਮਿੱਤਰ ਆ ਬੰਦੇ, ਉਹਨਾਂ ਦਾ tractor ਆ।
ਤੂੰ ਹੀ ਬੰਦ। ਹਾਂ ਹਾਂ
ਤੇ ਉੱਤੇ ਬਹਿ ਕੇ ਚਲਾ ਕੇ ਦੇਖ ਲਈ ਤੂੰ ਤਾਂ ਇੱਕ ਗੱਲ ਹੋ ਜੂ ਕੈਮਰੇ ਵਾਲੀ ਆਪਣੀ, ਕਿਸੇ ਨੂੰ ਵੀ ਇੱਥੋਂ ਫੜ ਲਈ ਤੇ ਅਗਲਾ ਉਹ ਯਾਰ ਊਂ ਦੇਖਣ ਨੂੰ tractor ਆਏ ਆ, tractor ਨਵਾਂ ਵਾ, ਚਲਾਵੇ ਵੱਲੋਂ ਵੀ।
ਹਾਂ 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 ਹਾਂ। ਨਵਾਂ ਵਾ, ਚਲਾਵੇ ਵੱਲੋਂ।
ਇਹ ਤਾਂ ਫਿਰ ਹੁਣ ਜਿਹਨੇ ਇਹ ਗੱਲ ਵੇਖੀ ਆ ਉਹਨੂੰ ਪਤਾ ਵਾ, ਉਹਨੇ ਆਪਦੇ ਕੰਮ ਨੂੰ ਚਲਾਉਣਾ, ਉਹਨੂੰ ਪਤਾ ਵੀ ਮੈਂ ਇੰਨੇ ਕੁ ਪੈਸਿਆਂ 'ਚ ਇੰਨਾ ਕੁ ਜ਼ੋਰ ਇੰਨਾ ਕੁ ਆਹ ਕਰਕੇ ਲੈਣਾ।
ਹਾਂ, ਪਤਾ ਵਾ। ਹੂੰ। ਇਹ tractor ਦੀ ਪੂਰੀ ਵੀਡੀਓ ਆਪਾਂ ਕਰਦੇ ਹਾਂ ਬਾਅਦ ਚ।
ਬਾਈ ਮੈਂ ਤੈਨੂੰ ਇੱਕ ਗੱਲ ਹੋਰ ਤੈਨੂੰ ਦੱਸ ਦਿੰਦਾ, ਜਿਹੜੇ ਬਾਹਲੀਆਂ ਰੀਲਾਂ ਰੂਲਾਂ ਤੇ ਕਹਿੰਦੇ ਹੁੰਦੇ ਆ ਕਿ ਨਾ ਬਈ ਸਾਡੇ ਤਾਂ ਜੀ ਚਾਬੀਆਂ ਗਰੰਟੀਆਂ ਐਂ ਕਰ ਦਿੰਦੇ ਆ, ਇਹਨਾਂ ਦੇ ਬੰਦੇ ਹੀ ਮੁੜ ਕੇ ਆ ਕੇ ਯੂਨੀਅਨ ਨੂੰ ਲੈ ਕੇ ਧਰਨਾ ਲਾਉਂਦੇ ਆ ਏਜੰਸੀਆਂ ਮੂਹਰੇ।
ਹਾਂ। ਹੂੰ, ਸਹੀ ਗੱਲ ਆ।
ਮੁੜ ਕੇ ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਉਹ ਗਲਤ ਆ, ਏਜੰਸੀਆਂ ਵਾਲੇ ਕਲੇਮ ਨਹੀਂ ਕਰਦੇ।
ਹਾਂ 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 ਹਾਂ
ਇਹ ਜਿਹੜਾ ਪਹਿਲਾਂ ਰੀਲਾਂ ਪਾਉਂਦੇ ਆ ਵੀ ਅਸੀਂ ਤਾਂ ਵਾਰੰਟੀਆਂ ਖੋਲ੍ਹ ਦਿੰਦੇ ਆ, ਅਸੀਂ ਤਾਂ ਐਂ ਕਰਦੇ ਨੇ, ਚਾਬੀਆਂ ਨਾ ਲੱਗਣ, ਆਹ ਨਾ ਕੁਛ, ਮੁੜ ਕੇ ਉਹ ਪਿੱਛੇ ਹਟੇ ਹੁੰਦੇ ਆ ਤੇ ਮੁੜ ਕੇ ਬਾਪੂ ਉਹਨਾਂ ਦੇ ਸੱਦੇ ਹੁੰਦੇ ਮੂਹਰੇ ਵੀ ਤੁਸੀਂ ਹੁਣ ਧਰਨਾ ਲਾ ਲਓ।
ਹਾਂ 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 ਹਾਂ। ਬਿਲਕੁਲ।
ਫਿਰ ਉੱਥੇ ਡੀਲਰ ਵਾਲਾ ਕੀ ਕਰੇ?
ਧਰਨਾ ਲਾ।
ਸਾਡੇ ਜਗਰਾਮੀ ਇੱਥੇ ਡੀਲਰਸ਼ਿਪ ਆ ਜੌਂਡੀਅਰ ਦੀ, ਉਹ ਬੰਦੇ ਬਹੁਤ ਸੋਹਣੇ ਐਕਸਪਲੇਨ ਕਰਦੇ ਆ ਬਈ ਭਾਈ ਤੁਸੀਂ ਕਿਹੜਾ tractor ਲੈਣਾ, ਤੁਹਾਨੂੰ ਕਾਹਦੇ ਲਈ ਜ਼ਰੂਰਤ ਆ, ਕੇਰਾਂ ਉਹਨਾਂ ਦਾ ਦੱਸਣਾ ਫਰਜ਼ ਆ, ਉਦੋਂ ਬਾਅਦ ਤਾਂ ਫਿਰ ਆਪਣੀ ਮਰਜ਼ੀ ਆ।
ਹੂੰ। ਆਪਣੀ ਮਰਜ਼ੀ ਆ, ਸਹੀ ਗੱਲ।
ਗਾਲਬ ਮੈਨੂੰ ਪੂਰਾ ਕਨਫਰਮ ਗਾਲਬ, ਸਾਡੇ ਨਾਲ ਦੇ ਪਿੰਡ ਗਾਲਬ ਤੋਂ ਆ ਜੌਂਡੀਅਰ ਵਾਲੇ।
ਹੂੰ।
ਯਾਰ ਅਗਲੇ ਨੇ ਫਿਰ ਕੇਰਾਂ ਦੱਸਣਾ ਉਦੋਂ ਬਾਅਦ ਹੁਣ।
ਹਾਂ ਬਿਲਕੁਲ, ਇਹ ਤਾਂ ਹੈ ਹੀ ਆ। ਇੱਕ CRD ਬਾਰੇ ਆਪਾਂ ਗੱਲ ਕਰਦੇ ਬਾਈ, ਮੀਟਰ ਬੈਕ ਵਾਲੀ ਹਨਾ, ਮੈਨੂੰ ਗੱਲ ਬੜੀ ਵਧੀਆ ਲੱਗੀ ਤੇ ਵੀ ਅਣਜਾਣ ਬੰਦਾ ਜੇ ਪੰਗਾ ਇਹੋ ਜਿਹਾ ਲੈ ਲਵੇ ਤੇ ਤੁਸੀਂ ਜਿਵੇਂ ਦੱਸਿਆ ਵੀ ਉਹ ਕੰਮ ਬਹੁਤ ਲੰਮਾ ਚੌੜਾ ਬਣ ਜਾਂਦਾ ਹਨਾ।
ਹੂੰ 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 ਉਹ <clears throat> ਵੀਰੇ ਹੁਣ ਉੱਥੇ ਗੱਲ ਆਪਣੇ ਦੋ ਆ ਗਈ, ਕਈ ਬੰਦੇ ਇਹ ਗੱਲ ਨੂੰ ਆਈਂ ਰੱਦ ਕਰੀ ਜਾਂਦੇ ਆ ਵੀ ਸੈਂਸਰਾਂ ਦੇ tractor ਮਾੜੇ, ਕਈ ਬੰਦੇ ਕਹਿੰਦੇ ਵੀ ਨਹੀਂ ਇਹਦਾ ਲਓ ਹੀ ਨਾ।
ਹੂੰ ਹੂੰ ਹੂੰ।
ਵੀਰੇ ਲੈਣੇ ਪੈਣੇ ਆ, ਆਹ ਮੋਡੀਫਿਕੇਸ਼ਨ ਵਾਲਿਆਂ ਨਹੀਂ ਦਵਾਉਣੇ ਆ,
ਲੈਣੇ ਪੈਣੇ ਆ। ਤੇ ਮੋਡੀਫਿਕੇਸ਼ਨ ਛੱਡੋ ਬਾਈ, ਜਿਹੜੀਆਂ ਸਬਸਿਡੀਆਂ ਨੇ ਦਵਾ ਤਾਂ ਦਿੱਤੇ ਆ,
ਦਵਾ ਤੇ ਕਹਿੰਦਾ ਰਹਿੰਦੇ ਖੁੰਦੇ ਮੋਡੀਫਿਕੇਸ਼ਨ ਵਾਲੇ ਦਵਾਉਣਗੇ, ਠੀਕ ਆ, ਕਿਉਂਕਿ ਉਧਰ ਤਾਂ ਵੀਰੇ ਸਾਰੇ ਵਰਲਡ ਨੂੰ ਧਿਆਨ 'ਚ ਰੱਖ ਕੇ ਇੰਜਣਾਂ ਦੀਆਂ ਸਟੇਜਾਂ ਬਣ ਰਹੀਆਂ ਵਾ ਵੀ ਹੁਣ ਆਹ ਸਟੇਜ ਦਾ ਇੰਜਣ ਚੱਲ ਰਿਹਾ, ਹੁਣ ਇਸ ਦਾ ਚੱਲ ਰਿਹਾ ਵਾ।
ਦਵਾਉਣਗੇ। ਹਾਂ ਹਾਂ। ਹੂੰ ਹੂੰ
ਆ ਚਲੋ ਥੋੜ੍ਹਾ ਜਿਹਾ ਆਪਾਂ ਇਹ ਚੀਜ਼ਾਂ ਨੂੰ ਘੱਟ ਉਹ ਕਰਕੇ ਵੀ ਨਾਂ ਨੂੰ ਲੈਣੇ ਭੁੱਲ ਜਾਈਦਾ ਕਈ ਵਾਰੀ। ਤੇ ਗੱਲ ਪਤਾ ਕੀ ਆ ਵੀ CRD tractor ਮਹਿੰਗਾ ਇੱਕ ਨੰਬਰ,
ਹੂੰ।
ਨੰਬਰ 2 ਤੇ ਉਹ ਲੈਣ ਵਾਲੇ ਨੂੰ ਪਤਾ ਹੋਣਾ ਚਾਹੀਦਾ ਵੀ ਮੇਰੀ ਜੇਬ ਭਾਰ ਝੱਲਦੀ ਕਿ ਨਹੀਂ।
ਹਾਂ,
ਨੰਬਰ 3 ਉਹ 'ਚ ਹਜੇ ਸਬਰ ਹੋਣਾ ਚਾਹੀਦਾ ਵੀ ਜੇ ਇਹ 2 ਦਿਨ ਖੜ੍ਹ ਗਿਆ ਤਾਂ ਇਹਦੇ ਵਾਸਤੇ ਹਜੇ ਉਨੇ ਆਪਣੇ ਐਕਸਪਰਟ ਮਿਸਤਰੀ ਹੈ ਨਹੀਂ
ਵੀ ਇੰਜੀਨੀਅਰ ਆਊਗਾ ਤਾਂ ਉਹ ਸਹੀ ਕਰੂਗਾ ਇਹਨੂੰ।
ਤਾਂ ਸਹੀ ਕਰੂਗਾ, ਠੀਕ ਆ।
ਹਾਂ ਬਿਲਕੁਲ,
ਵੀ ਇਹ ਨੀਗਾ ਵੀ ਆਪਾਂ ਕਹਿ ਦਾਂਗੇ ਵੀ ਇੱਥੇ ਖੜ੍ਹ ਗਿਆ ਤੇ ਹੁਣੇ ਹੀ ਆ ਜਾ, ਨਹੀਂ ਵੀਰੇ, ਇਹ ਸੌਫਟਵੇਅਰ ਸਿਸਟਮ ਆ ਸਾਰਾ, ਇਹਦਾ ਕੰਪਨੀ ਕੋਲੇ ਸੌਫਟਵੇਅਰ ਆ, ਉਹਦੇ ਹਿਸਾਬ ਨਾਲ ਲਾ ਕੇ ਆਪਾਂ ਇਹਨੂੰ ECM ਨੂੰ ਲੈਪਟਾਪ ਲਾ ਲਓ, ਕੁਛ ਕਹਿ ਲਓ ਉਹਨੂੰ, ਆਪਾਂ ਡਿਵਾਈਸ ਨੂੰ ਕੋਈ ਨਾਂ ਦੇ ਦਿਓ, ਉਹ ਲਾ ਕੇ ਫੇਰ ਆਪਾਂ ਨੂੰ ਪਤਾ ਲੱਗੂ ਵੀ ਇਹਦਾ ਫਲਾਨਾ ਸੈਂਸਰ ਇਹ ਟਾਈਮ ਤੋਂ ਪਹਿਲਾਂ ਘੱਟ ਕੰਮ ਕਰ ਰਿਹਾ, ਵੱਧ ਕਰ ਰਿਹਾ।
ਹੁਣੇ ਆ ਜਾ। ਹੂੰ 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 ਹੂੰ।
ਇਹ ਕੋਈ ਨਹੀਂ ਉਵੇਂ ਵੀ ਉੱਤੇ ਹੱਥ ਧਰਿਆ ਏਅਰ ਕਲੀਨਰ ਤੇ ਸੈਲਫ ਮਾਰੀ, ਬੈਟਰੀ ਡਾਊਨ ਆ ਤੇ ਸਟਾਰਟ।
ਹਾਂ, ਡਾਊਨ, ਹਾਂ
ਉਹਦੇ ਵਿੱਚ ਤਾਂ ਬੈਟਰੀ ਡਾਊਨ ਵੀ ਹੋ ਗਈ CRD ਦੇ ਵਿੱਚ।
ਹਾਂ ਬਿਲਕੁਲ।
ਦੇਖ ਟੈਕਨੋਲੋਜੀ ਨੂੰ ਆਪਾਂ ਰੱਦ ਤਾਂ ਕਰ ਹੀ ਨਹੀਂ ਸਕਦੇ, ਕਿਉਂਕਿ ਨਵੀਂ ਆਉਂਦੀ, ਮੈਂ ਕਿੰਨੇ ਮੇਰੇ ਆਖੇ ਕਿੰਨੇ ਕਹਿਣਗੇ ਵੀ ਨਹੀਂ ਲੈਣਾ ਸੀ, ਰੱਦ ਨਹੀਂ ਕਰ ਸਕਦੇ।
ਨਾ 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 ਨਾ। ਹਾਂ ਹਾਂ ਹਾਂ,
CRD tractor ਦੀ ਬੈਟਰੀ ਡਾਊਨ ਹੋ ਗਈ ਤੇ ਜਿਵੇਂ ਆਪਾਂ ਆਮ tractor ਦੀ ਬੈਟਰੀ ਡਾਊਨ ਹੋਈ ਤੋਂ ਹੱਥ ਰੱਖ ਕੇ ਏਅਰ ਕਲੀਨਰ ਤੇ ਸੈਲਫ ਮਾਰ ਸਕਦੇ ਹਾਂ, ਉਹ ਸੈਲਫ ਤਾਂ ਛੱਡੋ, ਉਹਨੇ ਵਰਕ ਹੀ ਨਹੀਂ ਕਰਨਾ।
ਨਹੀਂ ਕਰਨਾ ਗਾ। ਉਹ ਜਿਵੇਂ ਤੁਸੀਂ ਉਹ ਜਿਹੜੀ ਮੀਟਰ ਵਾਲੀ ਦੱਸਦੇ ਸੀ ਵੀ ਜੇ ਕੋਈ ਬੰਦਾ ਪੰਗਾ ਲੈ ਲੈਂਦਾ ਮੀਟਰ ਦਾ ਬੈਕ ਕਰਨ ਦਾ, ਤੇ
ਉਹ ਵੀਰੇ ਇਉਂ ਆ ਬਈ ਜਿਵੇਂ ਮੈਂ ਤੈਨੂੰ ਆਪਦੀ ਦੱਸ ਦਿੰਦਾ ਵੀ ਸਾਡੇ ਨਾਲ ਕੀ ਹੋਇਆ ਸੀ, ਵੀ ਉਹ ਕਿਸੇ ਬੰਦੇ ਨੇ CRD tractor ਸੀਗਾ ਤੇ ਉਹ ਉਹਦਾ ਮੀਟਰ ਲਵਾ ਲਿਆ, ਲਵਾ ਕੇ ਤੇ ਉਹਨੂੰ ਐਂ ਲੱਗਦਾ ਸੀ ਵੀ ਆਪਾਂ ਕੋਈ ABC, ਉਹ tractor ਪੁਰਾਣਾ ਲਿਆ ਸੀ ਉਹਨਾਂ ਨੇ, ਥੋੜ੍ਹੇ ਜਿਹੇ ਕੁਛ ਘੰਟੇ ਚੱਲਿਆ, ਉਹਨੂੰ ਨਵਾਂ ਕਰ ਲਈਏ ਉਹ ਕਹਿੰਦੇ।
ਹਾਂ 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 ਹਾਂ, ਵੀ ਉਹਨੂੰ ਨਵਾਂ ਹੀ ਕਰ ਲਈਏ। ਹਾਂ
ਤੇ ਉਹ ਵਿੱਚੋਂ ਹੀ ਬਸ ਉੱਥੋਂ ਕਿਸੇ ਨੇ ਕਹਿ ਤਾ ਵੀ ਠੀਕ ਆ, ਇਹਨੂੰ ਤੁਸੀਂ ਮੀਟਰ ਬੈਕ ਕਰਾ ਲਓ, ਤੁਸੀਂ ਕੁਛ ਵੀ ਕਹਿ ਲਿਓ ਵੀ ਡੈਮੋ ਆ ਜਾਂ ਕੁਛ ਵੀ ਆ।
ਹਾਂ ਹਾਂ
ਉਹਨਾਂ ਨੇ ਘਰੇ ਜਾ ਕੇ ਵਧੀਆ ਮੱਥਾ ਟੇਕਿਆ, ਸਾਰਾ ਕੁਛ ਕੀਤਾ। ਮੈਂ ਜੇ ਤੂੰ ਬਿਨਾਂ ਆਫ ਕੈਮਰੇ ਤੋਂ ਮੈਂ ਤੈਨੂੰ ਨਾਂ ਪਤਾ ਵੀ ਦੇ ਦੂੰਗਾ।
ਹਾਂ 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 ਹਾਂ।
ਉਹਨਾਂ ਨੇ ਘਰੇ ਜਾ ਕੇ ਮੱਥਾ ਟਿਕਾਇਆ ਅੱਜ ਵਧੀਆ ਸਾਰਾ ਕੁਛ, ਤੇ ਘਰੇ ਸ਼ਾਮ ਨੂੰ ਲਾਤਾ।
ਦੂਜੇ ਦਿਨ ਉਵੇਂ ਜਿਵੇਂ ਕਿਸੇ ਨੇ ਉਹਨਾਂ ਨੂੰ ਕਿਹਾ ਸੀ ਵੀ ਦੇਖਣ ਆਉਣਗੇ, ਆਮ ਹੀ ਹੁੰਦਾ ਆਪਣੇ ਵੀ ਬੰਦਾ ਕਹਿੰਦਾ ਦੇਖੀਏ ਲਿਆ ਵੀ ਮਸ਼ੀਨਰੀ ਲਈ ਆ। ਉਹਨਾਂ ਨੇ ਮੀਟਰ ਖੋਲ੍ਹਿਆ ਤੇ ਕਿਸੇ ਲੋਕਲ ਜਿਹੜੇ ਆਪਣੇ ਸੈਂਸਰਾਂ ਦਾ ਜਾਂ ਸਕੈਨਰ ਕੋਈ ਵੀ ਕੰਮ ਕਰਦੇ ਆ, ਹਾਂ ਮੈਂ ਕਿਹਾ ਹਾਂ ਹਾਂ, ਉਹ ਬੰਦੇ ਤੋਂ ਜਾ ਕੇ ਮੀਟਰ ਬੈਕ ਕਰਾ ਲਿਆਂਦਾ।
ਉਹ ਜਿਵੇਂ ਆਮ ਹੀ ਕਹਿ ਦਿੰਦੇ ਆ ਵੀ ਯਾਰ ਵੀ ਹਾਂ, ਗੱਡੀਆਂ ਦੇ ਵੀ ਆਪਾਂ ਕਹਿ ਦਿੰਦੇ ਆ ਵੀ ਫਲਾਣੇ ਤੋਂ ਕਰਾ ਲਿਓ। ਹਾਂ,
ਉਹ ਮੀਟਰ ਬੈਕ ਕਰਾਉਣ ਤੋਂ ਬਾਅਦ ਚੋਂ ਜਦੋਂ tractor ਉਹਨਾਂ ਨੇ ਸਟਾਰਟ ਕਰਕੇ ਲੈ ਕੇ ਜਾਣ ਲੱਗੇ ਖੇਤ ਨੂੰ, ਰਾਹ 'ਚ ਪੰਪ ਸੀ, ਉਹ tractor 3 ਕੁ ਮਿੰਟਾਂ ਦੇ ਨੇੜ ਤੇੜ ਜਾ ਕੇ RPM 1500 ਤੇ ਲੌਕ ਹੋ ਜਾਂਦਾ ਸੀ।
ਠੀਕ ਆ।
ਜੇ ਤਾਂ ਉਹਨੂੰ ਉਹਦੇ ਆਈਡਲ RPM ਜਿੱਥੇ ਆਮ ਖੜੇ ਹੁੰਦੇ ਆ tractor, ਜਿਵੇਂ 800 ਤੇ 700 850 ਤੋਂ ਇਹਨੂੰ ਆਈਡਲ RPM ਕਹਿੰਦੇ, ਉੱਥੇ tractor ਚੱਲਦਾ ਸੀ ਤਾਂ 3 ਕੁ ਮਿੰਟਾਂ ਨੀਅਰ ਅਬਾਊਟ ਸਮਾਂ ਲਗਭਗ 3 ਮਿੰਟ, ਹਾਂ, 1500 ਤੇ ਲੌਕ ਹੋ ਜਾਂਦਾ ਸੀ ਉਹ।
ਵੀ ਵਾਧਾ ਜਾਂ ਘਾਟਾ ਰੁਪਈਆ ਵੀ ਉਹਨੇ ਉੱਥੇ 1500 ਤੇ ਲੋਕ ਹੋ ਜਾਂਦਾ ਸੀਗਾ।
ਜੇ ਉਹਨੂੰ 2500 ਤੇ ਵਾਹਣ 'ਚ ਛੱਡ ਕੇ ਪਾਉਂਦੇ ਤਾਂ ਵੀ ਉਹ 3 ਕੁ ਮਿੰਟਾਂ ਦੇ ਨੇੜੇ ਤੇੜ ਉਹ ਆ ਕੇ 1500 ਤੇ ਲੌਕ ਹੋ ਜਾਂਦਾ ਸੀ।
ਹਾਂ। ਹੂੰ।
ਉਹਦਾ ਵੀਰੇ 3 ਦਿਨ ਤਾਂ ਅਸੀਂ ਖੌਜਲਦੇ ਰਹੇ, ਨਾਲੇ ਤੈਨੂੰ ਮੇਰੇ ਬਾਰੇ ਪਤਾ ਵੀ ਮੈਂ ਇਹ ਚੀਜ਼ ਨੂੰ ਪੜ੍ਹ ਕੇ ਆਇਆ ਜਾਂ ਹੈ ਨਾ ਇਹਦੇ ਬਾਰੇ।
ਹਾਂ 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 ਹਾਂ।
ਉਹ 2 ਦਿਨ ਅਸੀਂ ਖੌਜਲਦੇ ਰਹੇ, ਤੀਜੇ ਦਿਨ ਜਦੋਂ ਅਸੀਂ ਜਾ ਕੇ ਕੰਪਨੀ 'ਚੋਂ ਵੀ ਬੰਦੇ ਸੱਦੇ ਤੇ ਉਹ ਪੁੱਛਿਆ ਤੇ ਉਹ ਕਹਿੰਦੇ ਵੀ ਉਹਨਾਂ ਦੇ ਕਿਤੇ ਬਜ਼ੁਰਗ ਨੇ ਕਹਿਦਾ, ਕਹਿੰਦਾ ਯਾਰ ਮੈਂ ਜਵਾਕਾਂ ਨੂੰ ਕਿਹਾ ਸੀ ਵੀ ਨਵੀਂ ਚੀਜ਼ ਛੇੜੀ ਦੀ ਨਹੀਂ ਹੁੰਦੀ, ਕਹਿੰਦਾ ਇਹਨਾਂ ਨੇ ਕੱਲ੍ਹ ਮੀਟਰ ਮੂਟਰ ਖੋਲ੍ਹਿਆ ਸੀ।
ਹੂੰ। ਅੱਛਾ।
ਉਹ ਫੇਰ ਤਾਂ ਹੁਣ ਜਿਹੜੇ ਬੰਦੇ ਮੇਰੇ ਜਿਹੜੇ ਹੁਣ ਨਹੀਂ ਆਪਾਂ ਕਹਿ ਸਕਦੇ, ਤੇ ਉਹ ਬੰਦੇ ਉਹ ਕਹਿੰਦੇ ਫਿਰ ਤਾਂ ਨੁਕਸ ਹੀ ਪਤਾ ਲੱਗ ਗਿਆ।
ਹੂੰ।
ਐਂਡ ਨੂੰ ਜਾ ਕੇ ਜਾਣੀ ਉਹਦੇ ਸਹੀ tractor ਹਜੇ ਵੀ ਉਹ ਚੱਲ ਨਹੀਂ ਰਿਹਾ।
ਅੱਛਾ।
ਹੁਣ ਜਾਂ ਤਾਂ ECM ਬਦਲਿਆ ਜਾਊ ਉਹਦਾ, ਤੇ ਜਾਂ ECM ਨੂੰ ਪ੍ਰੋਪਰ ਕਮਾਂਡ ਦੇਣੀ ਪਊ ਬਈ ਇਹ ਜਿੰਨਾ ਮੀਟਰ ਬੈਕ ਕਰਾਏ ਤੋਂ ਲੈ ਕੇ ਕੁਛ ਟਾਈਮ ਵਿੱਚ ਚੱਲ ਗਿਆ, ਉਹ ਪ੍ਰੋਪਰ ਇਹਦੇ ਵਿੱਚ ਫੀਡ ਕਰੋ।
ਹਾਂ ਹਾਂ। ਉਹ ਪ੍ਰੋਪਰ।
ਹਾਂ, ਇਹ ਵੀ ਨਹੀਂ ਵੀ ਮੀਟਰ ਬੈਕ ਨਹੀਂ ਕਰਾ ਸਕਦੇ, ਕਈ ਬੰਦੇ ਕਹਿਣਗੇ ਵੀ ਅੱਛਾ ਫਿਰ ਤਾਂ ਮੀਟਰ ਨਹੀਂ, ਪਰ ਜਿਹੜੀ ਉਹ ਕੰਪਨੀ ਦਾ ਮੀਟਰ ਆ ਉਹਦਾ ਸੋਫਟਵੇਅਰ ਲੈ ਕੇ ਉਹਦਾ ਡੀਲਰ ਪੋਰਟਲ 'ਤੇ ਆਪਦਾ ਸਿਸਟਮ ਸਾਰਾ ID ਬਣਾ ਕੇ ਲੈ ਕੇ ਉਹਨਾਂ ਨੂੰ ਜਿੰਨੇ ਉਹਦੇ ਪੈਸੇ ਬਣਦੇ ਪੇ ਕਰਕੇ ਫੇਰ ਉਹਨੂੰ ਕੁਛ ਕਰਾ ਲਾ।
ਹਾਂ ਹਾਂ। ਪੂਰਾ ਕੋਡ ਕਰਕੇ। ਹਾਂ ਹਾਂ। ਫੇਰ ਕਰਵਾ ਲਾ। ਵੀ ਜਾਣੀ ਕਿ ਗੱਲ ਦੱਸਣ ਦਾ ਮਤਲਬ ਇਹ ਸੀਗਾ ਵੀ ਜਿਵੇਂ ਆਪਾਂ ਕਈ ਵਾਰ ਸੋਚ ਲੈਂਦੇ ਆ ਵੀ tractor ਆਪਣੇ ਕੋਲ ਆ ਗਿਆ ਵੀ ਬਹੁਤ ਸਾਫ਼ ਪਿਆ ਵਾ, ਵੀ ਘੰਟੇ ਘਟਾ ਦੇ, ਜਿਵੇਂ ਗੱਡੀ ਦੇ ਘਟਾਉਣੇ ਆ ਕਿਲੋਮੀਟਰ, ਤੇ ਲੋਕਲ ਤੋਂ ਕਿਸੇ ਤੋਂ ਨਾ ਕਰਵਾ ਲਿਓ।
ਹਾਂ। ਹੂੰ ਹੂੰ ਹਾਂ, ਘੰਟੇ ਘਟਾਉਣੇ, ਹਾਂ ਹਾਂ
ਜਦੋਂ ਲੋਕਲ ਤੋਂ ਕਰਵਾ ਲਿਆ ਇੱਕ ਵਾਰ, ਉਦੋਂ ਬਾਅਦ ਚੱਲ ਪਊਗਾ ਕਿਰਾਂ, ਉਦੋਂ ਬਾਅਦ ਉਹਨੇ ਉਹ ਵੀ ਵੇਖਣਾ ਕਿੰਨੇ ਮਿੰਟ ਤੁਸੀਂ ਚਲਾਇਆ, ਉਹ ਮਿੰਟ ਵੀ ਤੁਹਾਨੂੰ ਉਹ ਦੇਣੇ ਪੈਣੇ ਉਹਨੂੰ ਫੇਰ।
ਬਿਲਕੁਲ।
ਉਹ ਸਕਿੰਟਾਂ ਦਾ ਹਿਸਾਬ ਹੀ ਉਹਨੇ ਮੰਗ ਕੇ ਫੇਰ ਉਹਨੇ ਉੱਥੇ ਜਾ ਕੇ ਫੇਰ ਸਹੀ ਚੱਲਣਾ, ਨਹੀਂ ਤਾਂ ਤੁਹਾਡਾ ECM ਗਿਆ, ਫਿਰ ਤੁਹਾਡਾ ਖਰਚਾ ਲੱਖਾਂ 'ਚ ਆ ਜਾਣਾ ਵਾ, ਵੱਡਾ ਆ ਜਾਣਾ ਵਾ ਕੰਮ।
ਫੇਰ ਆਪਾਂ ਵੀਰੇ ਇੱਕ ਚੀਜ਼ ਨੂੰ ਨਿੰਦਣ ਲੱਗ ਜਾਂਦੇ ਆ ਵੀ ਇਹ ਸੰਦ ਹੀ ਮਾੜਾ, ਇਹ ਕੰਪਨੀ ਮਾੜੀ ਆ, ਇਹ ਬ੍ਰਾਂਡ ਮਾੜਾ।
ਹਾਂ, ਲੱਗ ਜਾਂਦੇ ਆ। ਹਾਂ, ਮਾੜੀ ਆ। ਹਾਂ।
ਮੈਂ ਤੁਹਾਨੂੰ ਆਪਾਂ ਉਦੋਂ ਵੀ ਗੱਲ ਕਹੀ, ਮੈਂ ਤਾਂ ਸਗਾਂ ਵੀ।